ਫਿਰ ਉਸ ਜਵੱਦੀ ਦੇ ਪੁਲ 'ਤੇ sant maraj ਨੇ ਠੱਗਾਂ ਦੀ ਸਾਖੀ ਸੁਣਾਈ। ਉਹ ਹੈ ਵੀ ਇੱਥੇ ਆਲਮਗੀਰ ਦੇ ਨੇੜੇ ਤੇੜੇ ਦੀ ਹੀ ਗੱਲ ਕਹਾਣੀ। ਉਹ ਜਿਹੜੇ ਸਾਰੇ ਪਿੰਡ ਠੱਗਾਂ ਦੇ ਹੀ ਸੀ, ਮਹਾਰਾਜ ਜੀ ਨੂੰ ਘੇਰ ਲਿਆ ਸੀ, ਗੁਰੂ ਨਾਨਕ ਮਹਾਰਾਜ ਨੂੰ।
ਜੀ।
ਫਿਰ ਉੱਥੇ ਉਹ ਬਚਨ ਕਰਦੇ ਕਰਦੇ ਸਾਖੀ ਸੁਣਾਉਂਦੇ, ਤਕਰੀਬਨ ਜਿੱਥੇ ਮਹਾਰਾਜ ਜੀ ਦਾ ਪੰਡਾਲ ਹੁੰਦਾ ਸੀ ਨਾ ਦੀਵਾਨ ਦਾ, ਉੱਥੋਂ ਮੜੀਆਂ ਨੇੜੇ ਹੀ ਹੁੰਦੀਆਂ ਸੀ। ਪਤਾ ਨਹੀਂ ਤਾਂ ਉਹ ਜਿਹੜੀਆਂ ਰੂਹਾਂ ਰਹਿ ਜਾਂਦੀਆਂ ਸੀ ਉਹਨਾਂ ਨੂੰ ਦੀਵਾਨ ਸੁਣਾ ਕੇ ਸੱਚਖੰਡ ਭੇਜਦੇ ਸੀ। ਅਤੇ ਉਹ ਠੱਗਾਂ ਦੀ ਸਾਖੀ ਜਦੋਂ ਠੱਗਾਂ ਨੇ ਆ ਕੇ ਘੇਰ ਲਿਆ, ਭਾਈ ਮਰਦਾਨਾ ਕਹਿੰਦਾ, ਮਹਾਰਾਜ ਜੀ ਆਹ ਬਲਾਵਾਂ ਤੋਂ ਕਿਉਂ ਕਦੋਂ ਛੁਟਕਾਰਾ ਹੋਊਗਾ ਆਪਣਾ? ਮਹਾਰਾਜ ਕਹਿੰਦੇ, ਭਾਈ ਮਰਦਾਨਿਆਂ ਘਬਰਾ ਨਾ, ਕਰਤਾਰ ਦੇ ਰੰਗ ਦੇਖ। ਉਹ ਆ ਗਏ ਪਿੰਡ ਵਾਲੇ, ਖੜ੍ਹ ਜਾਓ ਬਈ ਰਾਹੀਓ, ਤੁਸੀਂ ਤਾਂ ਕੋਈ ਜਾਦੂਗਰ ਹੋ, ਸਾਡੇ 'ਤੇ ਕੋਈ ਜਾਦੂ ਕੀਤਾ ਰਾਤ, ਸਾਨੂੰ ਤਾਂ ਸੁਸਰੀ ਦੀ ਤਰ੍ਹਾਂ ਨੀਂਦ ਆ ਗਈ, ਅਸੀਂ ਤਾਂ ਕੋਈ ਜਾਣ ਨਹੀਂ ਦਿੱਤਾ, ਪਹਿਲਾਂ ਮਾਰ ਕੇ ਫੇਰ ਫੋਲਦੇ ਹੁੰਦੇ ਹਾਂ, ਅਸੀਂ ਹੁਣ ਤੁਹਾਨੂੰ ਛੱਡਣਾ ਨਹੀਂ, ਅਸੀਂ ਤੁਹਾਨੂੰ ਮਾਰ ਦੇਣਾ। ਮਹਾਰਾਜ ਕਹਿੰਦੇ, ਗੁਰੂ ਨਾਨਕ ਮਹਾਰਾਜ ਕਹਿੰਦੇ, ਮਰਨ ਤੋਂ ਨਹੀਂ ਅਸੀਂ ਡਰਦੇ ਭਾਈ, ਪਰ ਇੱਕ ਗੱਲ ਹੈ, ਸਾਡਾ ਸੰਸਕਾਰ ਜ਼ਰੂਰ ਕਰ ਜਿਓ। ਉਹ ਕਹਿੰਦੇ, ਸਾਨੂੰ ਕੀ ਲੋੜ ਆ ਸੰਸਕਾਰ ਕਰਨ ਦੀ, ਗੁੱਝੇ ਹੀਰੇ ਮੋਤੀ ਤੁਹਾਡੇ ਚਿਹਰਿਆਂ 'ਤੇ ਚਮਕਦੇ ਨੇ ਦਮਕਦੇ ਨੇ, ਥੋੜ੍ਹੀ ਤਾਂ ਨਹੀਂ ਮਾਇਆ ਤੁਹਾਡੇ ਕੋਲ, ਅਸੀਂ ਤਾਂ ਮਾਇਆ ਲੁੱਟਣੀ ਆ ਤੁਹਾਨੂੰ ਮਾਰ ਕੇ ਸਿੱਟ ਕੇ। ਕਹਿੰਦੇ ਬਸ ਕੋਈ ਨਹੀਂ, ਮਾਰਨ ਤੋਂ ਨਹੀਂ ਅਸੀਂ ਡਰਦੇ। ਫੇਰ ਮਹਾਰਾਜ ਕਹਿੰਦੇ, ਸਾਡਾ ਸੰਸਕਾਰ ਜ਼ਰੂਰ ਕਰ ਜਿਓ। ਕਹਿੰਦੇ ਅੱਗ ਕਿੱਥੋਂ ਲਿਆਵਾਂਗੇ? ਚਿਖਾ ਬਲਦੀ ਸੀ ਨੇੜੇ ਹੀ, ਸਿਵਾ ਬਲ ਰਿਹਾ ਸੀ ਕਿਸੇ ਦਾ, ਉਹਦੇ ਵੱਲ ਉਂਗਲ ਕਰਕੇ ਕਹਿੰਦੇ ਮਹਾਰਾਜ ਕਹਿੰਦੇ ਅੱਗ ਉੱਥੋਂ ਲਿਆਓ।
ਜੀ।
ਉਹ ਕਹਿੰਦੇ ਸਾਨੂੰ ਕੀ ਲੋੜ ਆ? ਵਿੱਚ ਦੋ ਕਹਿੰਦੇ ਯਾਰ ਆਪਾਂ ਤੋਂ ਤਕੜੇ ਤਾਂ ਨਹੀਂ, ਦੋ ਇਹਨਾਂ ਕੋਲ ਖੜ੍ਹ ਜਾਓ, ਦੋ ਅੱਗ ਲਿਆਓ। ਉਹ ਜ਼ਿਆਦਾ ਅੱਗ ਲੈਣ ਜਾਂਦੇ ਨੇ, ਚੋਜ ਤਾਂ ਗੁਰੂ ਨਾਨਕ ਮਹਾਰਾਜ ਦਾ ਬਾਪੂ ਦਾ ਹੀ ਸੀ ਨਾ, ਉਹਨਾਂ ਨੂੰ ਦਿਖਾਉਣਾ ਸੀ।
ਜੀ।
ਜਦ ਉੱਥੇ ਜਾਂਦੇ ਨੇ ਚਿਖਾ ਦੇ ਕੋਲ, ਉੱਥੇ ਦੋ ਪਾਰਟੀਆਂ 'ਚ ਲੜਾਈ ਹੁੰਦੀ ਆ। ਉਹ ਕਹਿੰਦੇ ਅਸੀਂ ਲੈ ਕੇ ਜਾਣਾ, ਦੂਏ ਕਹਿੰਦੇ ਅਸੀਂ ਲੈ ਕੇ ਜਾਣਾ। ਇੱਕ ਜਮਦੂਤ, ਇੱਕ ਦੇਵਦੂਤ, ਸ਼ਹੀਦ ਸਿੰਘ ਮੈਂ ਕਹਿ ਲਈਏ।
ਜੀ। ਜੀ।
ਉਹ ਕਹਿੰਦੇ ਸਾਰੀ ਜ਼ਿੰਦਗੀ ਇਹਨਾਂ ਕੋਈ ਚੰਗਾ ਕੰਮ ਨਹੀਂ ਕੀਤਾ, ਠੱਗੀਆਂ ਹੀ ਮਾਰੀਆਂ ਨੇ, ਇਸ ਕਰਕੇ ਅਸੀਂ ਇਹਨੂੰ ਨਰਕਾਂ 'ਚ ਸਿੱਟਣਾ।
ਜੀ। ਜੀ।
ਉਹ ਕਹਿੰਦੇ ਠੀਕ ਹੈ।
ਹੂੰ।
ਹੁਣ ਇਹ ਜਿਹੜੇ ਅੱਗ ਲੈਣ ਗਏ ਤੀ, ਇਹ ਦੇਖਦੇ ਨੇ ਖੜ੍ਹੇ। ਉਹ ਕਹਿੰਦੇ ਠੀਕ ਹੈ, ਇਹਨੇ ਸਾਰੀ ਜ਼ਿੰਦਗੀ 'ਚ ਕੋਈ ਚੰਗਾ ਕੰਮ ਨਹੀਂ ਕਰਿਆ, ਪਰ ਇਹਦੀ ਚਿਖਾ ਵੱਲ ਗੁਰੂ ਨਾਨਕ ਮਹਾਰਾਜ ਦੀ ਉਂਗਲ ਹੋ ਗਈ, ਇਹਦੇ ਸਾਰੇ ਦੋਸ਼, ਇਹਦੇ ਸਾਰੇ ਔਗਣ ਮਾਫ ਹੋ ਗਏ,
ਜੀ। ਜੀ।
ਅਸੀਂ ਸੱਚਖੰਡ ਲੈ ਕੇ ਜਾਣਾ ਇਹਨੂੰ।
ਹੂੰ।
ਉਹਨਾਂ ਨੇ ਜਦ ਇਹ ਕਹਿੰਦੇ ਕਿਹੜੇ ਗੁਰੂ ਨਾਨਕ ਦੀ ਗੱਲ ਕਰਦੇ ਹੋ? ਕਹਿੰਦੇ ਉਹੀ ਜਿਨ੍ਹਾਂ ਨੇ ਤੁਹਾਨੂੰ ਅੱਗ ਲੈਣ ਘਰ ਭੇਜਿਆ।
ਜੀ।
ਫਿਰ ਉਹ ਉੱਥੋਂ ਹੀ ਨਾ ਵਾਪਸ ਮੁੜ ਪਏ।
ਹੂੰ।
ਕਹਿੰਦੇ ਦੇਖਿਓ ਦੇਖੇ ਕੁਛ ਕਹਿ ਪੈਂਦੇ,
ਜੀ।
ਜਿਨ੍ਹਾਂ ਦੀ ਉਂਗਲ ਕਰਨ ਨਾਲ ਸਾਰੇ ਗੁਨਾਹ ਮਾਫ ਹੋ ਗਏ, ਆਪਾਂ ਇਹਨਾਂ ਨੂੰ ਮਾਰਨ ਨੂੰ ਫਿਰਦੇ ਹਾਂ।
ਜੀ।
ਮਹਾਰਾਜ ਜੀ ਸਾਨੂੰ ਬਖਸ਼ ਲਓ, ਅਸੀਂ ਸਾਤੇ ਗਲਤੀ ਹੋ ਗਈ। ਪਿੰਡ ਲੈ ਗਏ, ਕਈ ਦਿਨ ਰੱਖ ਕੇ ਉਹਨੂੰ ਸਤਸੰਗ ਕਰਾਇਆ ਮਹਾਰਾਜ ਨੇ। ਉੱਥੇ ਧਰਮਸ਼ਾਲਾ ਬਣਵਾਈ। ਉਦੋਂ ਧਰਮਸ਼ਾਲਾ ਗੁਰਦੁਆਰਾ, ਹੁਣ ਉਹਨਾਂ ਧਰਮਸ਼ਾਲਾ ਦਾ ਨਾਮ ਗੁਰਦੁਆਰਾ ਬਣ ਗਿਆ।
ਜੀ।
ਇਉਂ ਸਤਸੰਗ ਦੇ ਵਿੱਚ ਗੁਰੂ ਨਾਨਕ ਮਹਾਰਾਜ, ਜਦੋਂ ਮਹਾਰਾਜ ਜੀ ਨੇ ਵੀ ਐਂ ਉਂਗਲ ਕਰੀ ਜਿੱਥੇ ਚਿਖਾ ਬਲਦੀ ਸੀ ਨਾ, ਪਰ ਮੇਰੇ ਮਨ ਨੇ ਤਾਂ ਉਦੋਂ ਹੀ ਕਹਿਤਾ, ਮੈਂ ਕਿਹਾ ਚੱਲ ਵੀ ਮਿੱਤਰਾ, ਤੇਰੇ ਵੀ ਗੁਨਾਹ ਮਾਫ ਹੋ ਗਏ।
ਵਾਹਿਗੁਰੂ।
ਇਹ ਗੁਰੂ ਨਾਨਕ ਹੀ ਨੇ, ਇਹ ਤਾਂ ਸੁਲੇਮਾਨ ਪ੍ਰੇਤ ਵੀ ਕਹਿ ਗਿਆ।
ਹੂੰ। ਫੁੱਲ ਪੋਡਕਾਸਟ ਜ਼ਰੂਰ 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 ਸੁਣੋ। ਧੰਨਵਾਦ।
ਸਤਿਨਾਮ ਜਪ ਕੇ ਵਾਹਿਗੁਰੂ।